ਹੁਣ ਮੈਨੂੰ 3.5 ਸਾਲ ਹੋ ਗਏ ਸੋਸ਼ਲ ਮੀਡੀਆ ਦੇ ਉੱਪਰ। ਤੁਸੀਂ ਮੈਨੂੰ ਹਰ ਪਲੇਟਫਾਰਮ ਦੇ ਵਿੱਚ ਦੇਖਦੇ ਹੈਗੇ ਆ, ਫੇਸਬੁੱਕ, ਇੰਸਟਾਗ੍ਰਾਮ, YouTube, threads, TikTok, ਹਰ ਪਾਸੇ ਮੈਂ ਹੈਗੀ ਆ। ਤੁਸੀਂ ਮੈਨੂੰ ਦੇਖਦੇ ਆ ਤਾਂ ਤੁਸੀਂ ਮੈਨੂੰ ਅਪਰੋਚ ਕਰਦੇ ਆ, ਚਾਹੇ ਤੁਸੀਂ UK, Europe, Australia, New Zealand, India, ਜਿੱਥੇ ਵੀ ਰਹਿੰਦੇ ਹੈਗੇ ਆ। ਮੈਂ ਰਹਿੰਦੀ ਹੈਗੀ ਐਡਮਿੰਟਨ ਕੈਨੇਡਾ ਦੇ ਵਿੱਚ, ਪਰ ਤੁਸੀਂ ਮੈਨੂੰ ਕਿੱਦਾਂ ਦੇਖਿਆ? ਸੋਸ਼ਲ ਮੀਡੀਆ ਤੇ ਮੇਰੀ ਵੀਡੀਓਜ਼ ਦੇਖੀਆਂ, ਮੇਰੇ ਨਾਲ ਤੁਹਾਡਾ ਕਨੈਕਸ਼ਨ ਬਿਲਡ ਹੋਇਆ, ਮੇਰੇ ਤੇ ਤੁਹਾਨੂੰ ਬਿਲੀਵ ਹੋਇਆ, ਤਾਂ ਹੀ ਤੁਸੀਂ ਮੈਨੂੰ ਅਪਰੋਚ ਕੀਤੀ ਨਾ। ਤੇ ਤੁਸੀਂ ਕਹਿੰਦੇ ਆ ਕਿ ਮੈਂ ਸੋਸ਼ਲ ਮੀਡੀਆ ਤੇ ਨਹੀਂ ਆਣਾ। ਬਿਨਾਂ ਕਿਸੇ ਨੂੰ ਦੇਖੇ ਹੋਏ, ਬਿਨਾਂ ਕਿਸੇ ਨੂੰ ਜਾਣੇ ਹੋਏ, ਉਹਦੇ ਉੱਤੇ ਤੁਸੀਂ ਬਿਲੀਵ ਕਿੱਦਾਂ ਕਰ ਲਓਗੇ? ਕੱਲ੍ਹ ਨੂੰ ਤੁਹਾਡੇ ਕੋਲੋਂ ਕੋਈ ਵੀ ਆਪਣੀ ਹੈਲਪ ਕਿਉਂ ਮੰਗੂਗਾ weight loss ਦੇ ਲਈ ਕਿ ਤੁਸੀਂ ਮੇਰਾ weight loss ਕਰਵਾ ਦੇ, ਜਿਹਨੇ ਤੁਹਾਨੂੰ ਦੇਖਿਆ ਹੀ ਨਹੀਂ ਹੈਗਾ, ਜਿਹਨੂੰ ਤੁਹਾਨੂੰ ਕਨੈਕਸ਼ਨ ਹੀ ਨਹੀਂ ਬਿਲਡ ਹੋਇਆ, ਹਨਾ? ਉਹ ਤੁਹਾਡੇ ਤੇ ਬਿਲੀਵ ਕਿੱਦਾਂ ਕਰੂਗਾ? ਅਕਸਰ ਨੂੰ ਉਹਨੇ ਵੀ ਮਨੀ ਸਪੈਂਡ ਕਰਨੀ ਹੈ, 300, 400 ਡਾਲਰ ਉਹਨੇ ਲਗਾਉਣਾ ਆ, ਤਾਂ ਕਿਸੇ ਜੈਨੂਅਨ ਪਰਸਨ ਤੇ ਲਗਾਊਗਾ ਨਾ, ਜਿਹੜਾ ਉਹਨੂੰ ਦਿਸਦਾ ਪਿਆ ਆ। ਜਦ ਤੁਸੀਂ ਤਾਂ ਦਿਸਦੇ ਹੀ ਨਹੀਂ ਪਏ, ਤੁਸੀਂ ਆਪਣਾ ਫੇਸ ਸੋਸ਼ਲ ਮੀਡੀਆ ਤੇ ਲੈ ਕੇ ਨਹੀਂ ਆਣਾ, ਫਿਰ ਤੁਹਾਨੂੰ ਕੌਣ ਅਪਰੋਚ ਕਰੂਗਾ? ਸੋ ਮੇਰੇ ਬਿਜ਼ਨਸ ਦੇ ਵਿੱਚ ਜੇ ਤੁਸੀਂ ਮੈਨੂੰ ਜੁਆਇਨ ਕਰਨਾ ਹੈਗਾ, ਤੁਸੀਂ ਸੋਸ਼ਲ ਮੀਡੀਆ ਤੇ ਆਣਾ ਹੈਗਾ। ਜਿੱਦਾਂ ਮੈਂ ਵੀਡੀਓਜ਼ ਬਣਾਉਂਦੀ ਹੈਗੀ, ਉੱਦਾਂ ਤੁਸੀਂ ਵੀਡੀਓਜ਼ ਬਣਾਉਣੀਆਂ। Training is completely free, ਸਿਰਫ ਰਜਿਸਟ੍ਰੇਸ਼ਨ ਕਰਨੀ ਤੁਸੀਂ।